ਲੋ ਵੀ ਦੋਸਤੋ, ਬੱਦਲਵਾਈ ਹੋਈ ਪਈ ਐ ਇੱਧਰ ਨੂੰ ਤੇ ਉੱਧਰੋਂ ਸਕੂਲ 'ਚ ਛੁੱਟੀ ਵੀ ਹੋਣ ਵਾਲੀ ਐ। ਇੱਧਰ ਮੈਂ ਪੰਮੀ ਸੇਠ ਦੀ ਦੁਕਾਨ 'ਚ ਆ ਗਿਆ। ਬੈਠੇ ਆ ਜੀ ਪੰਮੀ ਜੀ। ਹੋਰ ਫਿਰ?
ਹਾਂ, ਠੀਕ ਹੈ।
ਮੀਂਹ ਮੂੰਹ ਦਾ ਕੀ ਬਣਿਆ?
ਚਲਾ।
ਮੀਂਹ ਮੀਂਹ ਠੀਕ ਹੈ, ਬਚਤ ਰਹਿ ਗਈ ਹੁਣ ਤਾਂ।
ਠੀਕ ਠੀਕ ਹੈ। ਹੂੰ। ਹਾਂ, ਇੰਨਾ ਕਿੰਨਾ ਆਇਆ ਜੀ?
ਤਰੇ ਤਾਂ ਨਹੀਂ? ਨਹੀਂ, ਜੇ ਉਧਰਲੇ ਘਰੇ ਹੁੰਦੇ ਫਿਰ ਕੀ ਬਣਨਾ ਸੀ?
ਉਹ ਤਾਂ ਨੀਵਾਂ ਸੀਗਾ।
ਨੀਵਾਂ ਸੀ, ਤਰ ਜਾਂਦੇ।
ਹੂੰ।
ਇੱਥੇ ਬਚਤ ਰਹਿ ਗਈ ਹੈ ਨਾ।
ਇੱਥੇ ਕਿੱਥੇ ਆਵੇ, ਸੜਕ ਤੋਂ ਤਿੰਨ ਫੁੱਟ ਉੱਚਾ ਹੈ।
ਸਹੀ ਗੱਲ, ਸੜਕ ਤਾਂ ਬਹੁਤ ਉੱਚਾ। ਉਧਰ ਤਾਂ ਹਜੇ ਵੀ ਆਪਣੀ ਗਲੀ 'ਚ ਪਾਣੀ ਖੜਾ।
ਕਿੱਥੇ ਉਧਰ?
ਉਧਰ ਉੱਥੇ ਜਿਹੜੀ ਦੁਕਾਨ ਸੀ ਆਪਣੀ, ਉੱਥੇ ਫੁੱਲ ਪਾਣੀ ਖੜਾ।
ਹਾਂ ਹਾਂ, ਠੀਕ ਹੈ, ਉਹ ਨੀਵਾਂ ਨਾ,
ਉਦੋਂ ਪੂਰਾ ਪਾਣੀ ਚੱਲਦਾ ਸੀ, ਗੋਡੇ ਗੋਡੇ ਪਾਣੀ ਹੋਇਆ ਖੜਾ ਸੀ।
ਛੱਪੜ ਭਰਿਆ ਪਿਆ ਹੋਊਗਾ।
ਛੱਪੜ, ਹਾਂ, ਛੱਪੜਾ ਸੰਤਾਂ ਡੇਰੇ ਦੇ ਸਾਹਮਣੇ ਹੈਗਾ, ਉਹ 'ਚ ਪਾਣੀ ਬਹੁਤ ਸੀ। ਮੇਨ ਗਲੀ 'ਚ ਵੀ ਪਾਣੀ ਬਹੁਤ ਸੀ।
ਹੂੰ,
ਹੋਰ ਫਿਰ ਠੀਕ ਹੈ ਸਰੀਰ ਹੁਣ?
ਠੀਕ ਆ। ਹੈਂ?
ਠੀਕ ਹੈ ਸਰੀਰ ਹੁਣ?
ਹਾਂ
ਹਾਂ। ਉਹ ਦੋਸਤੋ, ਪੰਮੀ ਜੀ ਕੋਲੇ ਆਏ ਆ ਅੱਜ ਆਪਾਂ ਤੇ ਕੋਈ ਨਾ ਕੋਈ ਲੈ ਕੇ ਜਾਵਾਂਗੇ ਤੇ ਨਾਲੇ ਕਰਦੇ ਆ ਗੱਲਾਂ ਬਾਤਾਂ ਇਹਨਾਂ ਨਾਲ। ਇਹ ਇਹਨਾਂ ਦਾ ਘਰ ਪਹਿਲਾਂ ਸਾਡੇ ਘਰ ਬੰਨੇ ਸੀ, ਉੱਥੇ ਛੱਪੜ 'ਚ ਤਰੀ ਜਾਂਦੇ ਅਸੀਂ, ਮੀਂਹ ਬਾਹਲਾ ਪੈਂਦਾ ਸੀਗਾ। ਤੇ ਹੁਣ ਮੀਂਹ ਦਾ ਸਾਨੂੰ ਪਤਾ ਹੀ ਨਹੀਂ ਲੱਗਦਾ ਕਿ ਨਹੀਂ, ਫਰਕ ਪੈ ਗਿਆ ਅੱਗੇ ਨਾਲੋਂ।
ਹੂੰ, ਹਾਂ, ਠੀਕ ਆ।
ਫੌਜੀ ਸਾਹਿਬ ਦੇ ਘਰੇ ਵੀ ਉਹੀ ਹਾਲ ਸੀ ਨਾ।
ਹੈਂ?
ਫੌਜੀ ਸਾਹਿਬ ਦੇ ਘਰੇ ਵੀ ਹੁਣ ਤਾਂ ਉਹ ਉਹ ਪੀਟੀ ਸਾਹਿਬ ਘਰੇ ਸੱਚ ਉੱਥੇ, ਹਾਂ, ਉਹ ਠੀਕ ਸੀਗਾ।
ਹਾਂ ਹਾਂ ਹਾਂ, ਪੀਟੀ ਸੀ ਕਾਕੇ ਵਾਲੇ ਦਾ ਠੀਕ ਸੀਗਾ।
ਤੇ ਊਂ ਤੇ ਪੰਮੀ ਜੀ ਦੀ ਦੁਕਾਨ ਹੈ।
ਹਾਂ, ਕੀ ਪਾਣੀ ਹਾਂ, ਕੀ ਆ?
ਪੰਮੀ ਹੈ ਦੁਕਾਨ ਤੇ ਵੀ ਆ ਜਾਂਦਾ। ਹੂੰ, ਬੁਰਾ ਹਾਲ ਸੀ ਉੱਥੇ ਤਾਂ। ਹੁਣ ਮੈਂ ਦੇਖਿਆ ਉਧਰੋਂ ਬਹੁਤ ਪਾਣੀ ਸੀਗਾ ਉੱਧਰ ਗਲੀ ਦੇ ਵਿੱਚ, ਲੰਘਿਆ ਨਹੀਂ ਗਿਆ ਉਧਰ ਦੀ। ਫਿਰ ਮੈਂ ਪਰਾਂ ਸੜਕੇ ਸੜਕ ਹੋ ਕੇ ਆਇਆ। ਤੇ ਹੋਰ ਕੰਮ ਕਾਰ ਚੰਗਾ ਚੱਲੀ ਜਾਂਦਾ?
ਹਾਂ, ਵਧੀਆ।
ਚੰਗੀ ਗੱਲ ਹੈ। ਤੇ ਜੀ ਲਓ ਦੋਸਤੋ, ਸੁਣਦੇ ਆਂ ਗੱਲਾਂ ਬਾਤਾਂ ਤੇ ਇਸ ਤੋਂ ਬਾਅਦ ਚੱਲਾਂਗੇ ਘਰੇ।